ਬੱਚਿਆਂ ਦੇ ਨਾਲ ਸੰਪਰਕ ਕਿਵੇਂ ਕੀਤਾ ਜਾਂਦਾ, ਉਹਨਾਂ ਦੇ ਤੇ ਬੋਝ ਬਣ ਕੇ ਪੇਸ਼ ਆ ਰਹੇ ਹੋ, ਮਿੱਤਰ ਬਣ ਕੇ ਪੇਸ਼ ਆ ਰਹੇ ਹੋ, ਉਹਨਾਂ ਮੂਹਰੇ ਇਕੱਲੇ ਕੰਡੇ ਧਰ ਰਹੇ ਹੋ ਜਾਂ ਫੁੱਲ ਵੀ ਨਾਲ ਰੱਖ ਰਹੇ ਹੋ?
ਪਰ ਕਿਤੇ ਨਾ ਕਿਤੇ ਅਸੀਂ ਕਮੀ ਦੇਖਦੇ ਹਾਂ ਕਿ ਬੱਚੇ ਨਾ ਕਿਤਾਬਾਂ ਦੇ ਨਾਲ ਉਸ ਤਰੀਕੇ ਦੇ ਨਾਲ ਜੁੜ ਨਹੀਂ ਪਾਉਂਦੇ। ਤੁਹਾਨੂੰ ਕਮੀ ਕਿੱਥੇ ਲੱਗਦੀ ਆ?
ਪੜ੍ਹਾਉਣ ਵਾਲੇ ਤੇ, ਸਮਝਾਉਣ ਵਾਲੇ ਤੇ, ਮਾਪਿਆਂ ਤੇ ਅਧਿਆਪਕਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੁੰਦੀ ਹੈ, ਬੱਚਿਆਂ ਵਿੱਚ ਕੋਈ ਕਮੀ ਨਹੀਂ ਹੁੰਦੀ।
ਅਧਿਆਪਕ ਦੀ ਡਿਗਰੀ ਬੰਦੇ ਨੂੰ ਅਧਿਆਪਕ ਨਹੀਂ ਬਣਾਉਂਦੀ। ਜੇਕਰ ਉਹ ਅਧਿਆਪਕ ਆਪਣੀ ਜ਼ਿੰਮੇਵਾਰੀਆਂ ਤੋਂ ਵਾਂਝਾ ਹੈ ਨਾ, ਤਾਂ ਉਹ ਸ਼ਾਇਦ ਅਧਿਆਪਕ ਨਹੀਂ।
ਬਿਲਕੁਲ, ਇਕੱਲੇ ਪੀਰੀਅਡ ਲਾਉਣਾ, ਇਕੱਲੇ ਨੰਬਰ ਲੈ ਕੇ ਪਾਸ ਹੋਣਾ ਵੀ ਤੁਹਾਨੂੰ ਵਿਦਿਆਰਥੀ ਨਹੀਂ ਬਣਾਉਂਦਾ। ਸਨ ਆਫ, ਡਾਟਰ ਆਫ, ਹੈ ਨਾ, ਮਾਂ ਤੇ ਪਿਓ ਦਾ ਨਾਂ ਲਿਖਾ ਕੇ ਹੀ ਤੁਸੀਂ ਇਕੱਲੇ ਮਾਂ-ਬਾਪ ਨਹੀਂ ਬਣ ਜਾਂਦੇ। ਤੁਸੀਂ ਇਕੱਲੀਆਂ ਫੀਸਾਂ ਭਰ ਕੇ ਬੱਚਿਆਂ ਨੂੰ ਕੱਪੜੇ ਦੇ ਕੇ ਤੁਸੀਂ ਕਹਿੰਦੇ ਹੋ ਅਸੀਂ ਤੇਰੇ ਪੋਤੜੇ ਸਾਫ਼ ਕਰਦੇ ਰਹੇ ਹਾਂ, ਅਸੀਂ ਤੇਰੇ ਲਈ ਆਹ ਕਰਦੇ ਰਹੇ ਹਾਂ, ਇੰਨਾ ਕਹਿ ਕੇ ਵੀ ਮਾਪੇ ਨਹੀਂ ਬਣ ਸਕਦੇ। ਮਾਪੇ ਕੋਲੇ ਅਧਿਆਪਕ ਹੁੰਦਾ ਅੰਦਰ, ਅਧਿਆਪਕ ਕੋਲੇ ਮਾਪਾ ਹੋਣਾ ਚਾਹੀਦਾ ਅੰਦਰ। ਡਬਲ ਫਰਜ਼ ਨਿਭਾਉਣਾ ਪੈਣਾ ਸਾਨੂੰ। ਸਾਨੂੰ ਅੱਜ ਦੇ ਸਮੇਂ ਵਿੱਚ ਬੱਚਿਆਂ ਦੇ ਸ਼ੂ ਦੇ ਵਿੱਚ, ਬੱਚਿਆਂ ਦੀ ਥਾਂ ਦੇ ਉੱਤੇ ਖੜ੍ਹ ਕੇ ਨਾ ਉਹਦੇ ਪੈਰ ਜੁੱਤੀ ਵਿੱਚ ਪੈਰ ਪਾ ਕੇ ਦੇਖਣਾ ਪਊਗਾ। ਇੱਕ ਕਿਤਾਬ ਦੇ ਵਿੱਚੋਂ ਹੋ ਸਕਦਾ ਕੋਈ ਬੰਦਾ ਐ ਸਿੱਖ ਲੇ ਬੰਦਾ ਕਿਵੇਂ ਮਰਨਾ, ਹੋ ਸਕਦਾ ਉਸੇ ਲਾਈਨ ਤੋਂ ਕੋਈ ਇਹ ਸਿੱਖ ਲੇ ਕਿ ਬੰਦਾ ਮਾਰਨਾ ਨਹੀਂ ਚਾਹੀਦਾ। ਸ਼ਬਦ ਬਿਨਾ ਔਰ ਸਹੀ ਦਿਸ਼ਾ ਬਿਨਾ ਔਰ ਸਹੀ ਅਧਿਆਪਕ ਬਿਨਾ ਤੇ ਮਾਪਿਆਂ ਦੇ ਫਰਜ਼ ਨਿਭਾਏ ਬਿਨਾ ਸਾਨੂੰ ਚੰਗਾ ਰੋਲ ਮਾਡਲ ਮਿਲਣਾ ਨਹੀਂ।
ਤੁਸੀਂ ਨਾ ਆਪਣੀ ਕਿਤਾਬ ਜ਼ਿੰਦਗੀ ਜਿੰਦਾਬਾਦ ਦੇ ਵਿੱਚ ਇੱਕ ਗੱਲ ਬਾਰ-ਬਾਰ ਕਹਿਣ ਦੀ ਕੋਸ਼ਿਸ਼ ਕਰਦੇ ਹੋ ਕਿ ਬੰਦੇ ਦੀ ਨਾ ਸਭ ਤੋਂ ਚੰਗੀ ਦੋਸਤ ਕਿਤਾਬ ਹੈ ਤੇ ਸ਼ਬਦ ਬੰਦੇ ਦੀ ਨੁਹਾਰ ਬਦਲ ਸਕਦੇ ਨੇ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਫਿਲਮ ਦੇ ਰਾਹੀਂ ਵੀ ਉਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਚੰਗਾ ਅਧਿਆਪਕ, ਚੰਗੀਆਂ ਕਿਤਾਬਾਂ ਬੰਦੇ ਦੀ ਜ਼ਿੰਦਗੀ ਬਦਲ ਦਿੰਦੀਆਂ ਨੇ। ਪਰ ਕਿਤੇ ਨਾ ਕਿਤੇ ਅਸੀਂ ਕਮੀ ਦੇਖਦੇ ਹਾਂ ਕਿ ਬੱਚੇ ਨਾ ਕਿਤਾਬਾਂ ਦੇ ਨਾਲ ਉਸ ਤਰੀਕੇ ਦੇ ਨਾਲ ਜੁੜ ਨਹੀਂ ਪਾਉਂਦੇ। ਤੁਹਾਨੂੰ ਕਮੀ ਕਿੱਥੇ ਲੱਗਦੀ ਆ?
ਪੜ੍ਹਾਉਣ ਵਾਲੇ ਤੇ, ਸਮਝਾਉਣ ਵਾਲੇ ਤੇ, ਮਾਪਿਆਂ ਤੇ ਅਧਿਆਪਕਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੁੰਦੀ ਹੈ, ਬੱਚਿਆਂ ਵਿੱਚ ਕੋਈ ਕਮੀ ਨਹੀਂ ਹੁੰਦੀ। ਹੁਸ਼ਿਆਰ ਸਿੰਘ ਦੇ ਵਿੱਚ ਉਹੀ ਬੱਚੇ ਨੇ ਜਿਹੜੇ ਸ਼ੁਰੂ 'ਚ ਬਦਤਮੀਜ਼ੀ ਕਰ ਰਹੇ ਹੈ, ਲੱਗਦਾ ਕਿ ਬਦਤਮੀਜ਼ੀ ਕਰ ਰਹੇ ਨੇ, ਲੱਗਦਾ ਕਿ ਨਲਾਇਕ ਨੇ, ਲੱਗਦਾ ਕਿ ਡਫਰ ਨੇ, ਬਟ ਬੱਚੇ ਡਫਰ ਨਹੀਂ ਹੁੰਦੇ। ਜਦੋਂ ਉਹਨਾਂ ਨੂੰ ਇੱਕ ਅਧਿਆਪਕ ਇੱਕ ਸਹੀ ਦਿਸ਼ਾ ਦੇਣ ਵਾਲਾ, ਹੁਸ਼ਿਆਰ ਸਿੰਘ ਕਦੇ ਨਹੀਂ ਉਹਨਾਂ ਨੂੰ ਡਾਂਟ ਕੇ ਪੜ੍ਹਾਉਂਦਾ, ਕਦੇ ਉਹਨਾਂ 'ਤੇ ਬੋਝ ਨਹੀਂ ਪਾਉਂਦਾ। ਉਹ ਹਰੇਕ ਕਲਾਸ ਵਿੱਚ ਜਾਂਦਾ, ਪੰਜਾਬੀ ਵੀ ਪੜ੍ਹਾ ਰਹੇ ਨੇ, ਸਾਇੰਸ ਵੀ ਪੜ੍ਹਾ ਰਹੇ ਨੇ, ਮੈਥ ਵੀ ਪੜ੍ਹਾ ਰਹੇ ਨੇ। ਸੋ ਗੱਲ ਇਹ ਹੈ ਕਿ ਬੱਚਿਆਂ ਦੇ ਨਾਲ ਸੰਪਰਕ ਕਿਵੇਂ ਕੀਤਾ ਜਾਂਦਾ, ਉਹਨਾਂ ਦੇ ਤੇ ਬੋਝ ਬਣ ਕੇ ਪੇਸ਼ ਆ ਰਹੇ ਹੋ, ਮਿੱਤਰ ਬਣ ਕੇ ਪੇਸ਼ ਆ ਰਹੇ ਹੋ, ਉਹਨਾਂ ਮੂਹਰੇ ਇਕੱਲੇ ਕੰਡੇ ਧਰ ਰਹੇ ਹੋ ਜਾਂ ਫੁੱਲ ਵੀ ਨਾਲ ਰੱਖ ਰਹੇ ਹੋ। ਸੋ ਜਦੋਂ ਤੁਸੀਂ ਬੱਚਿਆਂ ਦੇ ਮਿੱਤਰ ਬਣ ਕੇ ਸਹਿਜਤਾ ਦੇ ਨਾਲ ਉਹਨਾਂ ਨੂੰ ਸਮਝ ਕੇ ਉਹਨਾਂ ਦੇ ਵਰਗੇ ਬਣ ਕੇ ਉਹਨਾਂ ਨੂੰ ਇੱਕ ਤੁਸੀਂ ਗਾਈਡਲਾਈਨ ਦਿੰਦੇ ਹੋ, ਤੁਹਾਨੂੰ ਬੱਚੇ ਅਪਣਾਉਂਦੇ ਨੇ। ਜਿਵੇਂ ਸ਼ਬਦ ਦੀ ਗੱਲ ਕੀਤੀ, ਰਾਹ ਦੀ ਗੱਲ ਕੀਤੀ, ਸ਼ਬਦ ਬਿਨਾਂ ਔਰ ਸਹੀ ਦਿਸ਼ਾ ਬਿਨਾਂ ਔਰ ਸਹੀ ਅਧਿਆਪਕ ਬਿਨਾਂ ਤੇ ਮਾਪਿਆਂ ਦੇ ਫਰਜ਼ ਨਿਭਾਏ ਬਿਨਾਂ ਸਾਨੂੰ ਚੰਗਾ ਰੋਲ ਮਾਡਲ ਮਿਲਣਾ ਨਹੀਂ।
ਬਿਲਕੁਲ, ਇੱਕ ਨਾ ਬਹੁਤ ਵੱਡੀ ਗੱਲ ਇਸ ਫਿਲਮ ਦੇ ਵਿੱਚ ਉਹਨੂੰ ਦੇਖਣ ਨੂੰ ਮਿਲੀ। ਮੈਨੂੰ ਇਹ ਲੱਗਦਾ ਕਿ ਇੱਕ ਨਾ ਅਧਿਆਪਕ ਦੀ ਡਿਗਰੀ ਬੰਦੇ ਨੂੰ ਅਧਿਆਪਕ ਨਹੀਂ ਬਣਾਉਂਦੀ। ਜੇਕਰ ਉਹ ਅਧਿਆਪਕ ਆਪਣੀ ਜ਼ਿੰਮੇਵਾਰੀਆਂ ਤੋਂ ਵਾਂਝਾ ਹੈ ਨਾ, ਤਾਂ ਉਹ ਸ਼ਾਇਦ ਅਧਿਆਪਕ ਨਹੀਂ।
ਬਿਲਕੁਲ, ਇਕੱਲੇ ਪੀਰੀਅਡ ਲਾਉਣਾ, ਇਕੱਲੇ ਨੰਬਰ ਲੈ ਕੇ ਪਾਸ ਹੋਣਾ ਵੀ ਤੁਹਾਨੂੰ ਵਿਦਿਆਰਥੀ ਨਹੀਂ ਬਣਾਉਂਦਾ।
ਠੀਕ ਹੈ? ਕੱਲਾ ਮਾਪੇ ਸਨ ਆਫ, ਡਾਟਰ ਆਫ, ਹੈ ਨਾ, ਮਾਂ ਤੇ ਪਿਓ ਦਾ ਨਾਂ ਲਿਖਾ ਕੇ ਹੀ ਤੁਸੀਂ ਇਕੱਲੇ ਮਾਂ-ਬਾਪ ਨਹੀਂ ਬਣ ਜਾਂਦੇ। ਤੁਸੀਂ ਇਕੱਲੀਆਂ ਫੀਸਾਂ ਭਰ ਕੇ, ਬੱਚਿਆਂ ਨੂੰ ਕੱਪੜੇ ਦੇ ਕੇ, ਤੁਸੀਂ ਕਹਿੰਦੇ ਹੋ ਅਸੀਂ ਤੇਰੇ ਪੋਤੜੇ ਸਾਫ਼ ਕਰਦੇ ਰਹੇ ਹਾਂ, ਅਸੀਂ ਤੇਰੇ ਲਈ ਆਹ ਕਰਦੇ ਰਹੇ ਹਾਂ, ਇੰਨਾ ਕਹਿ ਕੇ ਵੀ ਮਾਪੇ ਨਹੀਂ ਬਣ ਸਕਦੇ। ਮਾਪੇ ਬਣਨਾ ਬਹੁਤ ਵੱਡੀ ਗੱਲ ਹੈ। ਮਾਪੇ ਕੋਲੇ ਅਧਿਆਪਕ ਹੁੰਦਾ ਅੰਦਰ, ਅਧਿਆਪਕ ਕੋਲੇ ਮਾਪਾ ਹੋਣਾ ਚਾਹੀਦਾ ਅੰਦਰ। ਡਬਲ ਫਰਜ਼ ਨਿਭਾਉਣਾ ਪੈਣਾ ਸਾਨੂੰ। ਸਾਨੂੰ ਅੱਜ ਦੇ ਸਮੇਂ ਵਿੱਚ ਬੱਚਿਆਂ ਦੇ ਸ਼ੂ ਦੇ ਵਿੱਚ, ਬੱਚਿਆਂ ਦੀ ਥਾਂ ਦੇ ਉੱਤੇ ਖੜ੍ਹ ਕੇ ਨਾ ਉਹਦੇ ਪੈਰ, ਜੁੱਤੀ ਵਿੱਚ ਪੈਰ ਪਾ ਕੇ ਦੇਖਣਾ ਪਊਗਾ। ਅਸੀਂ ਇਕੱਲੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਕੇ, ਉਲਾਂਭੇ ਦੇ ਕੇ, ਫਰਮਾਇਸ਼ਾਂ ਕਰਕੇ ਔਰ ਇੱਕ ਐਂ ਬਣਾ ਕੇ ਵੀ ਇੰਨੀ ਤਰੀਕ ਨੂੰ ਆਹ ਕਰਨਾ, ਤੂੰ ਇੰਨੇ ਨੰਬਰ ਲੈਣੇ ਨੇ, ਆਹ ਐਂ ਹੋਣਾ ਚਾਹੀਦਾ, ਇੱਦਾਂ ਨਹੀਂ ਹੋਣਾ। ਸਾਨੂੰ ਡਿਸਿਪਲਿਨ ਦੇ ਨਾਲ ਨਾਲ ਪਿਆਰ ਅਤੇ ਉਹਨਾਂ ਦਾ ਜਿਹੜਾ ਫੇਥ ਹੈ, ਉਹਨਾਂ ਦਾ ਸਾਨੂੰ ਜਿਹੜਾ ਆਪਾਂ ਕਹਿੰਦੇ ਹਾਂ ਕਿ ਵਿਸ਼ਵਾਸ ਜਿੱਤਣਾ ਪੈਣਾ, ਯਕੀਨ ਜਿੱਤਣਾ ਪੈਣਾ, ਤਾਂ ਜਾ ਕੇ ਅਸੀਂ ਅਸਲੀ ਜਿਹੜਾ ਸਮਾਜ ਖੜ੍ਹਾ ਕਰ ਸਕਦੇ।
ਮੈਨੂੰ ਲੱਗਦਾ ਕਿ ਅੱਜ ਤੱਕ ਨਾ ਅਸੀਂ ਜਿੰਨੇ ਵੀ ਵੱਡੇ ਬੰਦੇ ਦੇਖੇ ਨੇ ਜ਼ਿਆਦਾਤਰ, ਜਾਂ ਕਰ ਆਪਣੇ ਵੀ ਗੱਲ ਕਰ ਲਈਏ ਤਾਂ ਆਪਾਂ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ, ਪਰ ਜ਼ਿਆਦਾਤਰ ਮਾਂ-ਬਾਪ ਆ ਇਹ ਸੋਚ ਲੈਂਦੇ ਨੇ ਕਿ ਜੇਕਰ ਅਸੀਂ ਉਹਨਾਂ ਨੂੰ ਪ੍ਰਾਈਵੇਟ ਦੇ ਵਿੱਚ ਪਾਵਾਂਗੇ ਤਾਂ ਸ਼ਾਇਦ ਸਾਡਾ ਬੱਚਾ ਜ਼ਿਆਦਾ ਤਰੱਕੀ ਕਰੂਗਾ। ਪਰ ਕਹਿੰਦੇ ਇੱਕ ਗੱਲ ਪੜ੍ਹੀ ਸੀ, ਕਹਿੰਦੇ ਬੈਠੇ ਬੰਦੇ ਨੂੰ ਦੇਖ ਕੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਇਹ ਲੰਗੜਾ ਆ ਜਾਂ ਚੱਲ ਸਕਦਾ। ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਸੋਚ ਸਹੀ ਆ?
ਮੈਂ ਪ੍ਰਾਈਵੇਟ ਤੇ ਸਰਕਾਰੀ ਦੇ ਵਿੱਚ ਕੋਈ ਉਹ ਨਹੀਂ ਹੈਗਾ। ਸਾਡੇ ਨਾਲ ਵੀ ਜਦੋਂ ਅਸੀਂ ਪੰਜਵੀਂ ਛੇਵੀਂ 'ਚ ਪੜ੍ਹਦੇ ਸੀ, ਉਦੋਂ ਵੀ ਪ੍ਰਾਈਵੇਟ ਸਕੂਲ ਆ ਗਏ ਸੀ। ਸਾਡੇ ਨਾਲ ਦੇ ਬਹੁਤ ਸੀ ਪ੍ਰਾਈਵੇਟ ਸਕੂਲ 'ਚ ਜਾਂਦੇ ਸੀ। ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ ਵੀ, ਆਮ ਸਕੂਲਾਂ, ਤੱਪੜ ਵਾਲੇ ਸਕੂਲਾਂ ਦੇ ਵਿੱਚੋਂ ਵੀ ਬਹੁਤ ਇਹੋ ਜਿਹੇ ਪੈਦਾ ਹੋਏ ਨੇ, ਇਹੋ ਜਿਹੇ ਅੱਗੇ ਵਧੇ ਨੇ ਜਿਨ੍ਹਾਂ ਦਾ ਕੋਈ ਪੜ੍ਹਾਈ ਨਾਲ ਵਾਸਤਾ ਨਹੀਂ ਸੀ, ਲੜਨ ਕਰਨੀ ਪੈ ਗਏ, ਮਾਡਲ ਸਕੂਲਾਂ ਦੇ ਵਿੱਚੋਂ ਆਏ ਨੇ। ਉੱਧਰੋਂ ਵੀ ਬਹੁਤ ਅੱਛੇ ਰਾਈਟਰ ਪੈਦਾ ਹੋਏ ਨੇ, ਬਹੁਤ ਅੱਛੇ ਇਨਸਾਨ ਪੈਦਾ ਹੋਏ ਨੇ, ਬਹੁਤ ਵਧੀਆ ਟੀਚਰ, ਅਤੇ ਇੱਧਰੋਂ ਵੀ। ਗੱਲ ਤੁਹਾਡੇ ਦਿਮਾਗ ਦੀ ਦਿਸ਼ਾ ਦੇਣ ਦੀ, ਤੁਹਾਨੂੰ ਕਿਹੋ ਜਿਹਾ ਉਸਤਾਦ ਮਿਲਦਾ, ਕੀ ਸਿਖਾਉਂਦਾ, ਉਹਦੇ ਉੱਤੇ ਨਿਰਭਰ ਕਰਦਾ। ਇੱਕ ਕਿਤਾਬ ਦੇ ਵਿੱਚੋਂ ਹੋ ਸਕਦਾ ਕੋਈ ਬੰਦਾ ਐਂ ਸਿੱਖ ਲੇ ਬੰਦਾ ਕਿਵੇਂ ਮਰਨਾ, ਹੋ ਸਕਦਾ ਉਸੇ ਲਾਈਨ ਤੋਂ ਕੋਈ ਇਹ ਸਿੱਖ ਲੇ ਕਿ ਬੰਦਾ ਮਾਰਨਾ ਨਹੀਂ ਚਾਹੀਦਾ। ਗੱਲ ਤਾਂ ਤੁਹਾਡੇ ਇੰਟਰਪ੍ਰੀਟੇਸ਼ਨ ਦੀ ਹੈ ਔਰ ਇੱਦਾਂ ਹੀ ਟੀਚਰ ਕਿਵੇਂ ਇੰਟਰਪ੍ਰੇਟ ਕਰਕੇ ਦੱਸਦਾ ਔਰ ਕਿਹੜੇ ਸਕੂਲ ਦੇ ਵਿੱਚ ਕਿਹੋ ਜਿਹਾ ਸਿਸਟਮ ਹੈ। ਜ਼ਰੂਰੀ ਨਹੀਂ ਕਿ ਪ੍ਰਾਈਵੇਟ ਸਾਰੇ ਸਕੂਲ ਮਾੜੇ ਹੋਣ, ਸਰਕਾਰੀ ਸਕੂਲ ਸਾਰੇ ਚੰਗੇ ਹੋਣ। ਗੱਲ ਉੱਥੇ ਪੜ੍ਹਾਉਣ ਵਾਲਿਆਂ ਦੀ, ਉੱਥੋਂ ਦੇ ਮਾਪਿਆਂ ਦੀ, ਉੱਥੋਂ ਦੀ ਮੈਨੇਜਮੈਂਟ ਦੀ, ਉੱਥੋਂ ਦੇ ਸਿਸਟਮ ਦੀ ਔਰ ਉੱਥੋਂ ਦੇ ਬੱਚਿਆਂ ਦੇ ਉੱਤੇ ਕਿਹੋ ਜਿਹਾ ਰਾਬਤਾ, ਉਹਦੇ ਉੱਤੇ ਡਿਪੈਂਡ ਕਰਦਾ।
ਮੇਰਾ ਲਾਸਟ ਸਵਾਲ ਹੈ ਜੀ, ਮੈਂ ਉਸ ਸਕੂਲ ਦੇ ਬਾਰੇ ਤੁਹਾਡੇ ਬਾਰੇ ਜਾਣਨਾ ਚਾਹੁੰਦਾ ਜਿੱਥੋਂ Rana Ranbir ਨਿਕਲਿਆ ਤੇ ਅੱਜ ਬੜੀਆਂ ਸੋਹਣੀਆਂ ਗਾਈਡੈਂਸ ਕਹਿ ਲਈਏ, ਬੜੀਆਂ ਸੋਹਣੀਆਂ ਕਿਤਾਬਾਂ ਲਿਖ ਕੇ ਸਾਨੂੰ ਇੱਕ ਮੈਸੇਜ ਦਿੰਦਾ।
Rana Ranbir ਬੜਾ ਸਧਾਰਨ ਜਿਹਾ ਇੱਕ ਸਟੂਡੈਂਟ ਸੀਗਾ, ਠੀਕ ਠੀਕ ਜਿਹਾ, ਬਾਹਲੇ ਮੈਂ ਬਾਹਲਾ ਇੰਟੈਲੀਜੈਂਟ ਨਹੀਂ ਸੀ, ਮੈਂ ਠੀਕ ਠੀਕ ਨੰਬਰ ਆਉਂਦੇ ਹੁੰਦੇ ਸੀ, ਬਟ ਮੇਰਾ ਮਾਲਵਾ ਖਾਲਸਾ ਸਕੂਲ ਧੂਰੀ ਵਿੱਚ ਪੜ੍ਹਿਆ। ਅੱਜ ਵੀ ਮੇਰੇ ਲਈ ਮੇਰਾ ਕਾਲਜ ਅਤੇ ਮੇਰਾ ਸਕੂਲ, ਮੈਂ ਕਿਤੇ ਹੋਰ ਮੱਥਾ ਨਾ ਝੁਕਾਵਾਂ, ਉੱਥੇ ਜੇ ਮੱਥਾ ਨਾ ਝੁਕਾਵਾਂ ਤਾਂ ਮੈਂ ਗੱਦਾਰ ਹਾਂ।